ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ ਜੀ। ਅਸੀਂ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ 'ਚ ਜੀ। ਇਹ ਮੰਡੀ ਹਰ ਸੋਮਵਾਰ ਟਰੈਕਟਰ ਮੰਡੀ ਲੱਗਦੀ ਹੈ ਜੀ। ਅਸੀਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ, ਉਸ ਦੇ ਭਾਅ ਤੇ ਮਾਡਲ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਨੂੰ ਫੋਲੋ ਜਰੂਰ ਕਰੋ ਜੀ। ਧੰਨਵਾਦ।
ਪ੍ਰੀਤ ਆ ਜੀ, ਵੀਹ ਮਾਡਲ, ਵੀਹ ਮਾਡਲ ਆ ਜੀ, ਚਾਰ ਲੱਖ ਸੱਠ ਹਜ਼ਾਰ ਮੁੱਲ ਆ ਜੀ। ਟਰੈਕਟਰ ਬਹੁਤ ਸਾਫ ਆ, ਸੈਂਟਰ ਗੇਅਰ ਆ ਜੀ, ਸੱਠ ਉਣੰਜਾ। ਨਾਲ ਖੜਾ ਪੰਜ ਸਟਾਰ ਅੱਠ ਸੌ ਪਚਵੰਜਾ ਜੀ, ਪਾਵਰ ਸਟੀਅਰਿੰਗ ਹੈ ਜੀ, ਰਿਵਰਸ ਪੀਟੀਓ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਆ ਵੀਹ ਮਾਡਲ ਜੀ, ਇਹਦਾ ਮੁੱਲ ਹੈਗਾ ਜੀ ਛੇ ਲੱਖ ਸੱਠ ਹਜ਼ਾਰ। ਨਾਲ ਖੜਾ ਸੋਨਾਲੀਕਾ ਜੀ, ਡੈਕ ਲੱਗਿਆ ਹੋਇਆ ਜੀ ਇਹਦੇ, ਲਾਈਟਾਂ ਲੱਗੀਆਂ ਨੇ, ਸੱਠ ਦਾ ਡੀ ਆਈ ਇੰਟਰਨੈਸ਼ਨਲ। ਇਹ ਆ ਤੇਰਾਂ ਮਾਡਲ ਜੀ, ਇਹਦਾ ਮੁੱਲ ਹੈ ਜੀ ਚਾਰ ਲੱਖ ਪੈਂਹਠ ਹਜ਼ਾਰ। ਟਰੈਕਟਰ ਇਹ ਵੀ ਬਹੁਤ ਸਾਫ਼ ਹੈ ਜੀ। ਇਹਦੇ ਨਾਲ ਪੰਜ ਸਟਾਰ ਅੱਠ ਸੌ ਪਚਵੰਜਾ ਐਫ ਖੜਾ ਜੀ, ਪਾਵਰ ਸਟੀਅਰਿੰਗ ਹੈ। ਟਰੈਕਟਰ ਇਹ ਵੀ ਬਹੁਤ ਸਾਫ਼ ਹੈ ਜੀ, ਚੌਦਾਂ ਦੇ ਟਾਇਰ ਨੇ। ਇਹ ਆ ਉੱਨੀ ਮਾਡਲ, ਇਹਦਾ ਮੁੱਲ ਹੈ ਛੇ ਲੱਖ ਪੱਚੀ ਹਜ਼ਾਰ ਜੀ। ਇਹਦੇ ਨਾਲ ਹੁੱਡ ਦੀ ਛਤਰੀ 'ਚ ਖੜਾ ਜੀ ਅੱਠ ਸੌ ਪਚਵੰਜਾ, ਹਰ ਮੈਦਾਨ ਫਤਿਹ ਲਿਖਿਆ ਹੋਇਆ ਜੀ ਏਅਰ ਤੇ। ਇਹ ਹੈ ਜੀ ਉੱਨੀ ਮਾਡਲ, ਇਹਦਾ ਮੁੱਲ ਵੀ ਛੇ ਲੱਖ ਤੀਹ ਹਜ਼ਾਰ ਹੈ ਜੀ। ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਰਿਵਰਸ ਪੀਟੀਓ ਜੀ, ਵਧੀਆ ਬੈਂਪਰ ਲੱਗਿਆ ਹੋਇਆ। ਇਹਦੇ ਨਾਲ ਪੰਜ ਸਟਾਰ ਅੱਠ ਸੌ ਪਚਵੰਜਾ ਐਫ ਰਿਵਰਸ ਪੀਟੀਓ, ਇਹ ਵੀ ਉੱਚਾ ਮਾਡਲ ਹੀ ਲੱਗਦਾ, ਵੀਹ ਮਾਡਲ ਆ। ਇਹਦਾ ਮੁੱਲ ਆ ਜੀ ਛੇ ਲੱਖ ਪੰਤਾਲੀ ਹਜ਼ਾਰ। ਪੀ ਬੀ ਪੱਚੀ ਸਤਾਨਵੇਂ ਸਾਧੂ ਚੱਲਦੇ ਖੜਾ ਜੀ। ਅਸੀਂ ਖੜੇ ਜੀ ਹੁਣ ਤਰਕਸ਼ੀਲ ਚੌਂਕ 'ਚ। ਇਹ ਤਰਕਸ਼ੀਲ ਚੌਂਕ ਦੇ ਟਰੈਕਟਰ ਨੇ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਇੱਕੀ ਮਾਡਲ ਆ ਜੀ, ਪੀ ਬੀ ਤੇਰਾਂ ਜ਼ੀਰੋ ਪੰਜ ਸੌ ਤਰਵੰਜਾ ਜੀ। ਟਰੈਕਟਰ ਬਹੁਤ ਸਾਫ਼ ਹੈ, ਮੁੱਲ ਹੈ ਛੇ ਲੱਖ ਪੈਂਹਠ ਹਜ਼ਾਰ ਜੀ। ਪਾਵਰ ਸਟੀਅਰਿੰਗ ਹੈ ਜੀ, ਧਾਕੜ। ਜੌਂਡੀਅਰ ਪੰਜਾਹ ਪਚਵੰਜਾ ਜੀ, ਇਹ ਹੈ ਬਾਰਾਂ ਮਾਡਲ ਜੀ, ਚਾਰ ਲੱਖ ਤੀਹ ਹਜ਼ਾਰ ਮੁੱਲ ਹੈ ਇਹਦਾ। ਸੋਨਾਲੀਕਾ ਸੱਠ ਦਾ ਡੀ ਆਈ, ਸੋਲਾਂ ਟਾਇਰਾਂ ਜੀ, ਨੌ ਮਾਡਲ ਹੈ ਜੀ, ਤਿੰਨ ਲੱਖ ਸੱਤਰ ਹਜ਼ਾਰ ਮੁੱਲ ਹੈ ਇਹਦਾ। ਤੇਰਾਂ ਮਾਡਲ ਜੀ, ਚਾਰ ਲੱਖ ਸੱਠ ਹਜ਼ਾਰ ਮੁੱਲ ਹੈ ਜੀ, ਫੋਰ ਸਟਾਰ ਜੀ, ਪਾਵਰ ਸਟੀਅਰਿੰਗ ਹੈ ਜੀ, ਰਿਵਰਸ ਪੀਟੀਓ। ਟਰੈਕਟਰ ਬਹੁਤ ਸਾਫ਼ ਹੈ ਜੀ। ਨਾਲ ਖੜਾ ਹੁੱਡ ਵਾਲੀ ਛਤਰੀ ਇੱਕ ਹੋਰ ਅੱਠ ਸੌ ਪਚਵੰਜਾ ਜੀ, ਇਹ ਵੀ ਸੋਲਾਂ ਮਾਡਲ ਹੈ ਜੀ। ਇਹਦਾ ਮੁੱਲ ਹੈ ਜੀ ਪੰਜ ਲੱਖ ਪੰਤਾਲੀ ਹਜ਼ਾਰ। ਬੈਂਪਰ ਲੱਗਿਆ ਹੋਇਆ, ਨੰਬਰ ਚੈੱਕ ਕਰ ਲਓ।
ਲਓ ਜੀ, ਟਰੈਲੀਆਂ ਵੀ ਉਹਨੇ ਇੱਕ ਲੱਖ ਸੱਠ ਹਜ਼ਾਰ ਮੁੱਲ ਕੀਤਾ ਜੀ ਇਹਦਾ। ਤਰਕਸ਼ੀਲ ਚੌਂਕ 'ਚ ਖੜੇ ਹਾਂ ਬਰਨਾਲੇ, ਟਰੈਕਟਰ ਦਿਖਾਉਣੇ ਤੁਹਾਨੂੰ। ਤੇਈ ਮਾਡਲ ਆ ਜੀ, ਸਵਰਾਜ ਅੱਠ ਸੌ ਪਚਵੰਜਾ ਜੀ, ਅੱਠ ਲੱਖ ਗਿਆਰਾਂ ਹਜ਼ਾਰ ਮੁੱਲ ਆ ਜੀ। ਹੁੱਡ ਲੱਗਿਆ ਹੋਇਆ ਜੀ। ਨਾਲ ਖੜਾ ਨਿਊ ਹੋਲੈਂਡ ਛੱਤੀ ਤੀਹ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਇਹਦੇ। ਟਰੈਕਟਰ ਇਹ ਵੀ ਬਹੁਤ ਸਾਫ ਹੈ ਜੀ। ਇਹ ਪੀ ਵੀ ਉੱਨੀ, ਇੱਕੀ ਮਾਡਲ ਆ ਜੀ, ਅੱਠ ਲੱਖ ਅਠਾਰਾਂ ਹਜ਼ਾਰ ਮੁੱਲ ਆ ਜੀ ਇਹਦਾ। ਛੇ ਸੌ ਅੱਸੀ ਘੰਟੇ ਚੱਲਿਆ ਜੀ, ਛੇ ਸੌ ਅੱਸੀ ਘੰਟੇ ਚੱਲਿਆ ਜੀ ਟਰੈਕਟਰ ਨਿਊ ਹੋਲੈਂਡ। ਨਾਲ ਖੜਾ ਜੀ ਪ੍ਰੀਤ, ਵੀਹ ਮਾਡਲ, ਚਾਰ ਲੱਖ ਇਕਵੰਜਾ ਹਜ਼ਾਰ ਮੁੱਲ ਆ ਜੀ। ਟਰੈਕਟਰ ਇਹ ਵੀ ਸਾਫ ਆ ਜੀ। ਇਹਦੇ ਨਾਲ ਹੈ ਟਰੈਕਟਰ ਅੱਠ ਸੌ ਪਚਵੰਜਾ, ਬਾਈ ਮਾਡਲ, ਪੀ ਵੀ ਜ਼ੀਰੋ ਤਿੰਨ, ਸੱਤ ਸੌ ਸੱਤ ਲੱਖ ਅਠੱਤਰ ਹਜ਼ਾਰ ਮੁੱਲ ਹੈ ਜਿਹਦਾ। ਇਹ ਵੀ ਸੇਲ ਆ ਜੀ ਟਰੈਕਟਰ। ਟਰੈਕਟਰ ਇਹ ਬਹੁਤ ਸਾਫ ਹੈ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਆਹ ਖੜਾ ਜੀ ਇੱਕੀ ਮਾਡਲ ਨਿਊ ਹੋਲੈਂਡ ਛਪੰਜਾ ਵੀਹ ਜੀ, ਇੱਕੀ ਮਾਡਲ, ਗਿਆਰਾਂ ਲੱਖ ਪਝੱਤਰ ਹਜ਼ਾਰ ਮੁੱਲ ਆ ਜੀ, ਫੋਰ ਬਾਈ ਫੋਰ ਜੀ। ਮੈਸੀ ਦੋ ਸੌ ਇਕਤਾਲੀ ਦਾ ਜੀ, ਡੀ I four by four ਜੀ। ਇਹ ਹੈ ਜੀ ਉੱਨੀ ਮਾਡਲ, ਛੇ ਲੱਖ ਪੱਚੀ ਹਜ਼ਾਰ ਮੁੱਲ ਹੈ ਜਿਹਦਾ। ਅਰਜਨ ਨੋਵਾ ਜੀ ਛੇ ਸੌ ਪੰਜ ਟੀ I, ਇਹ ਹੈ ਜੀ ਬਾਈ ਮਾਡਲ, ਸੱਤ ਲੱਖ ਪਚਾਸੀ ਹਜ਼ਾਰ ਮੁੱਲ ਹੈ ਜਿਹਦਾ। ਟਰੈਕਟਰ ਇਹ ਬਹੁਤ ਸਾਫ ਹੈ ਜੀ। ਤਰਵੰਜਾ ਦਸ ਜੌਂਡੀਅਰ ਜੀ, ਰਿਵਰਸ ਪੀ ਟੀ ਹੈ ਜੀ, ਸੋਲਾਂ ਮਾਡਲ ਹੈ ਜੀ, ਪੰਜ ਲੱਖ ਤੀਹ ਹਜ਼ਾਰ ਮੁੱਲ ਹੈ ਜੀ। ਨਾਲ ਖੜਾ ਫੋਰ ਸਟਾਰ ਅੱਠ ਸੌ ਪਚਵੰਜਾ ਜੀ, ਅਠਾਰਾਂ ਮਾਡਲ, ਪੰਜ ਲੱਖ ਪਚਾਨਵੇਂ ਹਜ਼ਾਰ ਮੁੱਲ ਹੈ ਜੀ। ਇੱਕ ਇਹਦੇ ਨਾਲ ਸਰੈਸਰ ਵੀ ਹੋਰ ਆ ਦਿੱਤਾ ਹੋਇਆ ਜੀ ਵਾਧੂ, ਬੈਂਪਰ ਲੱਗਿਆ ਜੀ ਵਧੀਆ ਦੇ। ਸੋਲਾਂ ਮਾਡਲ, ਪੰਜ ਲੱਖ ਅਠੱਤੀ ਹਜ਼ਾਰ ਮੁੱਲ ਹੈ ਜੀ। ਆਹ ਖੜਾ ਜੀ ਛੱਤੀ ਤੀਹ, ਗਿਆਰਾਂ ਮਾਡਲ ਹੈ ਜੀ, ਚਾਰ ਲੱਖ ਪਚਾਸੀ ਹਜ਼ਾਰ ਮੁੱਲ ਹੈ ਜੀ। ਬਾਬਾ, ਆਪਣਾ ਟਰੈਕਟਰ?
ਹਾਂਜੀ।
ਕਿਹੜਾ ਪਿੰਡ ਆ ਬਾਬਾ ਜੀ?
ਨੌ ਢਾਨਵੇਂ।
ਕਿੰਨੇ ਮਾਡਲ ਆ ਬਾਬਾ ਇਹ?
ਇਹ ਗਿਆਰਾਂ ਮੈਂ।
ਗਿਆਰਾਂ ਮਾਡਲ ਹੈ ਜੀ। ਆਪਣਾ ਕੋਈ ਮੋਬਾਈਲ ਨੰਬਰ ਜੀ?
ਨਾ, ਉਹ ਦੂਜੇ ਬੰਦੇ ਕੋਲ ਹੈ, ਵਪਾਰੀ ਕੋਲ।
ਠੀਕ ਹੈ ਜੀ।
ਹਾਂਜੀ।
ਸੋਨਾਲੀਕਾ ਸੱਤ ਸੌ ਪੰਜਾਹ ਡੀ I, ਤਿੰਨ ਲੱਖ ਅਠਾਈ ਹਜ਼ਾਰ ਮੁੱਲ ਹੈ ਜੀ ਇਹਦਾ।
ਫੋਰ ਬਾਈ ਫੋਰ ਦੇਖੋ ਕਿ ਮਧਰਾ ਟਰੈਕਟਰ ਦਾ ਸਟੈਂਡਰਡ ਫੋਰ ਬਾਈ ਫੋਰ ਸੋ ਚੈੱਕ ਕਰੋ ਜੀ। ਸਤਾਰਾਂ ਮਾਡਲ ਆ ਜੀ, ਚਾਰ ਲੱਖ ਪੰਜਾਹ ਹਜ਼ਾਰ ਮੁੱਲ ਆ ਜੀ। ਟਾਇਰ ਚੈੱਕ ਕਰ ਲਓ ਜੀ। ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਲਓ ਜੀ, ਬਰਨਾਲਾ ਮੰਡੀ ਸੱਠ ਦਾ ਫਾਰਮ ਟਰੈਕ ਆ ਜੀ। ਟਰੈਕਟਰ ਦੇਖੋ ਜੀ, ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਵੀ ਨਵੇਂ, ਟਰੈਕਟਰ ਬਹੁਤ ਸਾਫ਼ ਆ। ਤੇਰਾਂ ਮਾਡਲ ਆ ਜੀ। ਇੰਜਨ ਦੇਖੋ ਜੀ, ਇੰਜਨ ਵੀ ਬਹੁਤ ਸਾਫ਼ ਪਿਆ ਜੀ। ਤੇਰਾਂ ਮਾਡਲ ਆ ਜੀ, ਮੁੱਲ ਆ ਚਾਰ ਲੱਖ ਪੈਂਤੀ ਹਜ਼ਾਰ ਜੀ। ਇਹਦੇ ਨਾਲ ਇੱਕ ਹੋਰ ਖੜਾ ਸੱਠ ਦਾ ਫਾਰਮ ਟਰੈਕ ਜੀ, ਏ ਪੀ ਆਈ। ਟਰੈਕਟਰ ਦੇ ਟਾਇਰ ਇਹਦੇ ਵੀ ਨਵੇਂ ਨੇ ਜੀ, ਆਰ ਪਾਇਆ ਹੋਇਆ ਜੀ। ਇਹ ਹੈ ਤੇਈ ਮਾਡਲ, ਮੁੱਲ ਆ ਸੱਤ ਲੱਖ ਪੰਤਾਲੀ ਹਜ਼ਾਰ ਜੀ। ਨਾਲ ਖੜਾ ਸੋਨਾਲੀਕਾ ਸੱਠ ਦਾ ਆਰ ਐਕਸ ਜੀ, ਚੌਦਾਂ ਮਾਡਲ ਆ ਜੀ, ਚਾਰ ਲੱਖ ਪਚਵੰਜਾ ਹਜ਼ਾਰ ਮੁੱਲ ਆ ਜੀ, ਸੋਲਾਂ ਟਾਇਰਾਂ 'ਚ। ਐਫ ਇੱਕੀ ਮਾਡਲ, ਛੇ ਲੱਖ ਪਚਵੰਜਾ ਪਚਾਨਵੇਂ ਹਜ਼ਾਰ ਜੀ। ਸਵਰਾਜ ਅੱਠ ਸੌ ਪਚਵੰਜਾ ਫਾਈਵ ਸਟਾਰ, ਸੋਲਾਂ ਟਾਇਰਾਂ ਜੀ, ਹੁੱਡ ਲੱਗਿਆ ਹੋਇਆ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਜੀ। ਅੱਠ ਸੌ ਪਚਵੰਜਾ ਜੀ, ਫਾਈਵ ਸਟਾਰ ਰਿਵਰਸ ਪੀਟੀਓ ਜੀ। ਨੰਬਰ ਚੈੱਕ ਕਰ ਲਓ ਜੀ। ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਉੱਨੀ ਮਾਡਲ ਜੀ, ਛੇ ਲੱਖ ਪਚਾਨਵੇਂ ਪੱਚੀ ਹਜ਼ਾਰ ਮੁੱਲ ਹੈ, ਛੇ ਲੱਖ ਪੱਚੀ ਹਜ਼ਾਰ। ਜੌਨ ਡੀਅਰ ਚੁਰੰਜਾ ਪੰਜ ਜੀ। ਅੱਠ ਸੌ ਪਚਵੰਜਾ ਐਫ ਰਿਵਰਸ ਪੀਟੀਓ, ਐਂਪ ਲੱਗਿਆ ਹੋਇਆ ਜੀ। ਬਾਈ ਮਾਡਲ, ਸੱਤ ਲੱਖ ਪਝੱਤਰ ਹਜ਼ਾਰ ਮੁੱਲ ਕੀਤਾ ਬਾਈਆਂ ਨੇ ਜੀ। ਸਾਈਡ ਗੇਅਰ ਆ ਜੀ। ਨਾਲ ਖੜਾ ਨੌ ਸੌ ਉਣਹੱਤਰ ਸਵਰਾਜ ਐਫ ਜੀ, ਫੋਰ ਬਾਈ ਫੋਰ। ਛੇ ਸੌ ਪਚਵੰਜਾ D I Nova Mahindra four by four.
ਛਪੰਜਾ ਵੀਹ।
ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ? ਹੋ ਠੀਕ ਆ?
ਹਾਂ, ਵਧੀਆ।
ਕੋਈ ਮੋਬਾਈਲ ਨੰਬਰ ਬਈ ਆਪਣੇ ਜੇ ਟਰੈਕਟਰ ਲੈਣੇ ਹੋਣ?
ਸੱਤ ਸੌ ਪੂਰਾ ਸਤਾਨਵੇਂ ਜ਼ੀਰੋ ਸੰਤਾਲੀ ਚੌਵੀ।
ਇੱਕ ਵਾਰੀ ਹੋਰ ਬੋਲ।
ਸੱਤ ਸੌ ਪੂਰਾ ਸਤਾਨਵੇਂ ਜ਼ੀਰੋ ਸੰਤਾਲੀ।
ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਭੱਠਲਾ, ਧਨੌਲੇ ਕੋਲੇ।
ਠੀਕ ਆ ਜੀ, ਆਹ ਨੰਬਰ ਤੇ ਬਾਈ ਨਾਲ ਗੱਲ ਕਰ ਸਕਦੇ।
ਟਰੈਕਟਰ ਸਾਰੇ ਹੁੰਦੇ ਨੇ ਆਪਣੇ ਕੋਲ, ਫੋਰ ਸਾਰੇ ਅਠਾਰਾਂ ਵੀਹ ਟਰੈਕਟਰ ਹੁੰਦੇ ਨੇ।
ਸਾਰੇ ਟਰੈਕਟਰ ਬਾਈ ਕੋਲੇ। ਠੀਕ ਆ, ਕੋਈ ਵੀ ਗ੍ਰੇਡ ਦਾ ਟਰੈਕਟਰ ਲੈਣਾ, ਸੋਲਾਂ
ਸੋਨਾਲੀਕਾ ਸੱਠ ਦਾ ਡੀ ਆਈ ਜੀ।
ਮੰਡੀ 'ਚ ਆਪਾਂ ਸੱਤ ਕੁ ਟਰੈਕਟਰ ਹੀ ਲਾਏ ਨੇ, ਫਿਰ ਵਾਲੇ ਆਉਂਦੇ ਨੇ ਟਰੈਕਟਰ, ਘਰੇ ਵੀ ਖੜੇ ਬਾਰਾਂ ਤੇਰਾਂ।
ਠੀਕ ਹੈ ਬਾਈ।
ਠੀਕ ਹੈ।
ਨੰਬਰ ਤੇ ਬਾਈ ਨਾਲ ਗੱਲ ਕਰ। ਠੀਕ ਆ ਬਾਈ, ਧੰਨਵਾਦ।
ਅਰਜਨ ਨੋਵਾ ਛੇ ਸੌ ਪੰਜ ਡੀ ਆਈ, ਇਹ ਇੱਕੀ ਮਾਡਲ, ਸੱਤ ਲੱਖ ਚਾਲੀ ਹਜ਼ਾਰ ਮੁੱਲ ਆ ਜੀ ਇਹਦਾ। ਟਰੈਕਟਰ ਬਹੁਤ ਫਸਟ ਕਲਾਸ ਹੈ ਜੀ। ਸੌ ਪੰਜ ਅਰਜਨ ਡੀ ਆਈ ਮਹਿੰਦਰਾ, ਦਸ ਮਾਡਲ ਜੀ, ਤਿੰਨ ਲੱਖ ਪਚਵੰਜਾ ਹਜ਼ਾਰ ਮੁੱਲ ਹੈ ਜੀ। Cash, full top, side gear ਆ ਜੀ। ਛੇ ਸੌ ਪੰਜ ਡੀ ਆਈ ਹੈ ਜੀ। ਦੇਖੋ ਜੀ, ਟਰੈਕਟਰ ਫਸਟ ਕਲਾਸ ਹੈ ਜੀ, ਵੀ ਓਕੇ ਆ। ਨਾਲ ਖੜਾ ਇੱਕ ਹੋਰ ਅਰਜਨ ਛੇ ਸੌ ਪੰਜ ਡੀ ਆਈ ਪਾਵਰ, ਇਹ ਇੱਕੀ ਮਾਡਲ ਹੈ ਜੀ, ਛੇ ਲੱਖ ਪੈਂਹਠ ਹਜ਼ਾਰ ਮੁੱਲ ਹੈ ਜੀ, ਨਗਦ ਕੈਸ਼। ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਪਚਵੰਜਾ ਅੱਠ ਸੌ ਪਚਵੰਜਾ ਸਵਰਾਜ, ਇਹ ਵੀ ਗਿਆਰਾਂ ਨੰਬਰ ਆ ਜੀ ਇਹਦਾ। ਇਹ ਦਸ ਮਾਡਲ ਆ ਜੀ, ਤਿੰਨ ਲੱਖ ਪੈਂਹਠ ਹਜ਼ਾਰ ਮੁੱਲ ਆ ਜੀ ਇਹਦਾ। ਟਰੈਕਟਰ ਵੀ ਬਹੁਤ ਸਾਫ਼ ਪਿਆ ਜੀ, ਟਾਇਰ ਵੀ ਦੇਖ ਲਓ ਜੀ। ਸੋਨਾਲੀਕਾ ਦਸ ਮਾਡਲ ਆ ਜੀ, ਤਿੰਨ ਲੱਖ ਪੈਂਹਠ ਹਜ਼ਾਰ ਮੁੱਲ ਆ ਜੀ। ਟਾਇਰ ਦੇਖੋ ਨਵੇਂ, ਸਾਈਡ ਗੇਅਰ। ਤਰਵੰਜਾ ਦਸ ਜੀ, ਅਠਾਰਾਂ ਮਾਡਲ ਆ, ਪੀ ਵੀ ਨੌ ਏ ਪੀ ਤਰਤਾਲੀ ਇਕੱਤੀ ਨੰਬਰ ਆ ਜੀ। ਤਰਵੰਜਾ ਦਸ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, power steering, side gear, tractor ਵੀ ਬਹੁਤ ਸਾਫ਼ ਆ ਜੀ। ਨਾਲ ਖੜਾ ਅਰਜਨ ਨੋਵਾ ਛੇ ਸੌ ਪੰਜ ਡੀ ਆਈ ਜੀ, ਟਾਇਰ ਬਿਲਕੁਲ ਨਵੇਂ ਨੇ ਜੀ। ਮਾਡਲ ਹੈ ਬਾਈ, ਮੁੱਲ ਆ ਸੱਤ ਲੱਖ ਪੈਂਤੀ ਹਜ਼ਾਰ ਜੀ।
ਨਾਲ ਖੜਾ ਜੀ ਪ੍ਰੀਤ ਪੈਂਹਠ ਉਣੰਜਾ, ਬਹੁਤ ਸੰਘਾਰਿਆ ਹੋਇਆ ਟਰੈਕਟਰ ਹੈ ਜੀ। ਟਾਇਰ ਵਧੀਆ ਨਵੇਂ ਪਏ ਨੇ ਜੀ। ਇੱਕੀ ਮਾਡਲ ਹੈ ਜੀ, ਪੰਜ ਲੱਖ ਪਚਵੰਜਾ ਹਜ਼ਾਰ ਮੁੱਲ ਆ ਜੀ। ਐਂਪ ਲੱਗਿਆ ਹੋਇਆ, ਬਹੁਤ ਸੋਹਣਾ ਟਰੈਕਟਰ ਸ਼ਿੰਗਾਰਿਆ ਹੋਇਆ ਜੀ। ਫਾਈਵ ਸਟਾਰ ਸਵਰਾਜ ਅੱਠ ਸੌ ਪਚਵੰਜਾ ਐਫ ਜੀ। ਟਰੈਕਟਰ ਦੇਖੋ ਜੀ, ਬਹੁਤ ਸਾਫ਼ ਹੈ। ਪੀ ਵੀ ਉੱਨੀ ਨੰਬਰ ਹੈ ਜੀ, ਬਰਨਾਲਾ। ਅੱਠ ਸੌ ਸਤਾਸੀ, ਇੱਕੀ ਮਾਡਲ ਹੈ ਜੀ, ਛੇ ਲੱਖ ਸੱਤਰ ਹਜ਼ਾਰ ਮੁੱਲ ਹੈ ਜੀ ਇਹਦਾ। ਨਾਲ ਖੜਾ ਜੌਂਡੀਅਰ ਤਰਵੰਜਾ ਦਸ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਅੱਠ ਮਾਡਲ ਹੈ ਜੀ, ਚਾਰ ਲੱਖ ਪਚਾਸੀ ਹਜ਼ਾਰ ਮੁੱਲ ਹੈ ਜੀ ਇਹਦਾ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ, ਗਿਆਰਾਂ ਮਾਡਲ ਹੈ ਜੀ, ਤਿੰਨ ਲੱਖ ਪਚਵੰਜਾ ਹਜ਼ਾਰ ਮੁੱਲ ਹੈ ਜੀ। ਟਰੈਕਟਰ ਦੀ ਇੰਜਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਜੀ, ਸੈਂਟਰ ਗੇਅਰ। ਆ ਖੜਾ ਜੀ ਪਚਵੰਜਾ ਫਾਈਵ ਸਟਾਰ ਜੀ, ਰਿਵਰਸ ਪੀਟੀਓ। ਟਾਇਰ ਦੇਖ ਲਓ ਜੀ।
ਕਿੰਨੇ ਮਾਡਲ ਆ ਬਈ? ਟਾਇਰ ਬਾਈ?
ਬਾਈ ਦੀ ਕਾਪੀ ਜੀ, ਇੱਕੀ ਮਾਡਲ ਹੈ, ਮੁੱਲ ਹੈ ਸੱਤ ਲੱਖ ਪੰਤਾਲੀ ਹਜ਼ਾਰ ਜੀ। ਟਾਇਰ ਚੈੱਕ ਕਰ ਲਓ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ। ਪੀ ਵੀ ਤੀਹ ਜ਼ੈਡ ਗਿਆਰਾਂ ਚੁਤਾਲੀ ਗਿਆਰਾਂ ਚੁਰਾਸੀ। ਦੇਖੋ ਜੀ ਜੌਂਡੀਅਰ ਪੰਜਾਹ ਪਚਵੰਜਾ, ਪੀ ਵੀ ਤੇਈ, ਇੱਕ ਦਸ ਮਾਡਲ ਹੈ ਜੀ। ਸੋਨਾਲੀਕਾ ਚੌਦਾਂ ਮਾਡਲ, ਸੱਤ ਸੌ ਪੰਜਾਹ ਡੀ I, ਚਾਰ ਲੱਖ ਚਾਲੀ ਹਜ਼ਾਰ ਮੁੱਲ ਹੈ ਜੀ। ਟਾਇਰ ਨਵੇਂ ਨੇ। ਟਰੈਕਟਰ ਦੀ ਇੰਜਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬੈਟਰੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਛੇ ਸੌ ਪੰਜ ਅਰਜਨ ਨੋਵਾ D I four by four, ਤੇਈ ਮਾਡਲ ਹੈ, ਦਸ ਲੱਖ ਪੰਜਾਹ ਹਜ਼ਾਰ ਮੁੱਲ ਹੈ ਜੀ।
ਬਰਨਾਲਾ ਮੰਡੀ ਟਰੈਕਟਰ ਦਿਖਾਉਣੇ ਆ ਜੀ। ਅੱਠ ਮਾਡਲ ਆ ਜੀ, ਕੱਟ ਮੇਸੇ ਜੀ, ਟਰੈਕਟਰ ਬਹੁਤ ਸਾਫ ਹੈ ਜੀ। ਟਾਇਰ ਚੈੱਕ ਕਰ ਲਓ ਜੀ, ਸੈਂਟਰ ਗੇਅਰ, ਅੱਠ ਮਾਡਲ, ਮੁੱਲ ਆ ਜੀ ਤਿੰਨ ਲੱਖ ਪੈਂਤੀ ਹਜ਼ਾਰ। ਟਰੈਕਟਰ ਸਾਫ ਬਹੁਤ ਹੈ। ਇਹ ਨਾਲ ਇੱਕ ਹੋਰ ਟਰੈਕਟਰ ਖੜਾ ਜੀ, ਅੱਠ ਸੌ ਪਚਵੰਜਾ ਰਿਵਰਸ ਪੀਟੀਓ ਹੈ ਜੀ। ਇਹ ਵੀ ਘੱਟ ਮੇਸੇ ਜੀ ਟਰੈਕਟਰ, ਇਹ ਵੀ ਬਹੁਤ ਸਾਫ ਹੈ ਜੀ। ਪੀ ਬੀ ਦਸ ਲੁਧਿਆਣਾ ਨੰਬਰ ਹੈ ਜੀ। ਇਹ ਗਿਆਰਾਂ ਮਾਡਲ ਹੈ ਜੀ, ਇਹਦਾ ਮੁੱਲ ਤਿੰਨ ਲੱਖ ਪਚਾਨਵੇਂ ਹਜ਼ਾਰ ਜੀ। ਟਾਇਰ ਦੇਖ ਲਓ ਜੀ ਨਾਲ ਇਹਦੇ। ਨਾਲ ਖੜਾ ਜੀ four star reverse P T O, double distributor ਲੱਗਿਆ ਹੋਇਆ ਜੀ ਇਹਦੇ। ਪਾਵਰ ਸਟੀਅਰਿੰਗ ਹੈ ਜੀ। ਪੰਦਰਾਂ ਮਾਡਲ ਹੈ ਜੀ, ਪੰਜ ਲੱਖ ਪਚਵੰਜਾ ਹਜ਼ਾਰ ਮੁੱਲ ਹੈ ਜੀ ਇਹਦਾ। ਟਾਇਰ ਦੇਖ ਲਓ ਜੀ। ਨਾਲ ਖੜਾ ਸੋਨਾਲੀਕਾ ਜੀ, ਤੇਰਾਂ ਮਾਡਲ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਮੁੱਲ ਹੈ ਜੀ ਇਹਦਾ। ਨੌ ਸੌ ਤਰੇਹਠ ਫਾਈਵ ਸਟਾਰ, ਉੱਨੀ ਮਾਡਲ ਹੈ ਜੀ ਇਹ, ਛੇ ਲੱਖ ਪੱਚੀ ਹਜ਼ਾਰ ਮੁੱਲ ਹੈ ਇਹਦਾ। ਟਰੈਕਟਰ ਵੀ ਬਹੁਤ ਸਾਫ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਡੀ I Sikandra international, ਇੱਕੀ ਮਾਡਲ ਹੈ ਜੀ ਇਹ, ਪੰਜ ਲੱਖ ਪਚਵੰਜਾ ਹਜ਼ਾਰ ਮੁੱਲ ਹੈ ਜੀ। ਇੰਜਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਅੱਠ ਸੌ ਪਚਵੰਜਾ ਸਵਰਾਜ ਜੀ, ਇਹ ਵੀ ਕੱਟ ਹਿੱਸੇ 'ਚ ਹੈ ਜੀ। ਇਹ ਦਸ ਮਾਡਲ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ ਇਹਦੇ। ਦਸ ਮਾਡਲ ਦਾ ਮੁੱਲ ਆ ਤਿੰਨ ਲੱਖ ਪਚਾਨਵੇਂ ਹਜ਼ਾਰ ਜੀ।